ਸਾਧ ਸੰਗਤ ਜੀ, ਇਸ ਧਰਤੀ ਤੇ ਮੱਖਣ ਸ਼ਾਹ ਲੁਬਾਣਾ ਜੀ ਨੇ ਪਖੰਡੀਆਂ ਚੋਂ ਗੁਰੂ ਸਾਹਿਬ ਦੀ ਪਛਾਣ ਕੀਤੀ ਸੀ। ਸਾਧ ਸੰਗਤ, ਅੱਜ ਵੀ ਕੌਮ ਦੇ ਵਿੱਚ ਉਵੇਂ ਹੀ ਪਖੰਡੀ ਘੁੰਮ ਰਹੇ ਐ, ਜਿਨ੍ਹਾਂ ਕਰਕੇ ਅੱਜ ਵੀ ਆਪਣੇ ਯੋਧੇ ਜੇਲ੍ਹਾਂ ਦੇ ਵਿੱਚ, ਜਿਵੇਂ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹਦਾ ਕੋਈ ਕਸੂਰ ਨਹੀਂ ਹੈ। ਉਹਦਾ ਕਸੂਰ ਸਿਰਫ ਇਹ ਹੈ ਕਿ ਉਹ ਨਸ਼ੇ ਛਡਾਉਂਦਾ ਸੀ, ਗੁਰੂ ਨਾਲ ਜੋੜਦਾ ਸੀ ਤੇ ਅੰਮ੍ਰਿਤ ਛਕਾਉਂਦਾ ਸੀ, ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀ। ਸਾਧ ਸੰਗਤ, ਜਿਹੜਾ ਵੀ ਸ਼ਖਸ, ਜਿਹੜਾ ਬੰਦਾ ਪੰਜਾਬ ਦਾ ਭਲਾ ਕਰਦਾ ਹੈ, ਉਹ ਸੈਂਟਰ ਦੀਆਂ ਨਜ਼ਰਾਂ ਦੇ ਵਿੱਚ ਚੁੱਭਦਾ ਹੀ ਚੁੱਭਦਾ ਹੈ। ਸਾਧ ਸੰਗਤ ਜੀ, ਮੈਂ ਪਾਰਲੀਮੈਂਟ ਦੇ ਵਿੱਚ ਬਹੁਤ ਜ਼ੋਰ ਲਾਇਆ ਬੋਲਣ ਦਾ ਅੰਮ੍ਰਿਤਪਾਲ ਬਾਰੇ ਕਿ ਉਹਨੂੰ ਰਿਹਾ ਕਰਨਾ ਚਾਹੀਦਾ ਹੈ, ਮੈਨੂੰ ਟਾਈਮ ਨਹੀਂ ਦਿੱਤਾ। ਮੈਂ ਪੰਜ ਛੇ ਵਾਰੀ ਅਰਜ਼ੀ ਦਿੱਤੀ ਹੈ, ਨਹੀਂ ਬੋਲਣ ਦਿੱਤਾ ਗਿਆ। ਸਾਧ ਸੰਗਤ, ਸਰਕਾਰ ਕੀ ਕਹਿੰਦੀ ਅੰਮ੍ਰਿਤਪਾਲ ਬਾਰੇ? ਵੀ ਇਹਨੂੰ ਸਮਾਜ ਤੋਂ ਖਤਰਾ ਹੈ। ਸਾਧ ਸੰਗਤ, ਜਿਹੜੇ ਸਮਾਜ ਤੋਂ ਸਰਕਾਰ ਉਹਨੂੰ ਖਤਰਾ ਦੱਸਦੀ ਹੈ, ਉਸੇ ਸਮਾਜ ਨੇ ਸਾਧ ਸੰਗਤ ਉਹਨੂੰ ਐਮਪੀ ਬਣਾਇਆ ਹੈ, ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਤਾਇਆ। ਸਾਧ ਸੰਗਤ ਜੀ, ਇਹ ਕੋਈ ਵੀ ਐਸੀ ਚੀਜ਼ ਦੱਸ ਦਿਓ ਤੁਸੀਂ ਮੈਨੂੰ ਗੈਰ ਕਾਨੂੰਨੀ ਜਿਹੜੀ ਅੰਮ੍ਰਿਤਪਾਲ ਕੋਲੋਂ ਬਰਾਮਦ ਹੋਈ ਹੋਵੇ। ਸਰਕਾਰਾਂ ਨੇ ਜ਼ੋਰ ਲਾ ਲਿਆ, ਸਾਰਾ ਕੁਝ ਫਰੋਲ ਲਿਆ ਉਹਦਾ, ਇੱਥੋਂ ਤੱਕ ਕਿ ਉਹਦੇ ਵਿਦੇਸ਼ ਦੇ ਮੁਲਕਾਂ ਦੇ ਵਿੱਚ ਲਿੰਕ ਵੀ ਫਰੋਲੇ ਗਏ, ਕੁਝ ਨਹੀਂ ਮਿਲਿਆ। ਉਸ ਦੇ ਬਾਵਜੂਦ ਵੀ ਉਸ ਤੇ ਐਨਐਸਏ ਲਾ ਕੇ ਉਹਨੂੰ ਜੇਲ੍ਹ 'ਚ ਰੱਖਿਆ ਗਿਆ ਹੈ। ਗੈਰ ਕਾਨੂੰਨੀ ਤਰੀਕੇ ਨਾਲ ਐਨਐਸਏ ਵਧਾਈ ਗਈ ਹੈ। ਮੈਂ ਉਹਦੇ ਵਾਸਤੇ Amit Shah ਨੂੰ ਵੀ ਮਿਲਣ ਲਈ ਦੋ ਵਾਰੀ ਅਰਜ਼ੀ ਦਿੱਤੀ, ਦੋਹੇ ਵਾਰੀ ਮੈਨੂੰ ਟਾਈਮ ਦੇ ਕੇ ਨਹੀਂ ਮਿਲਾਇਆ ਗਿਆ।
ਸਾਧ ਸੰਗਤ, ਇੱਕ ਪਾਸੇ ਅੰਮ੍ਰਿਤਪਾਲ ਆਪਣੇ ਬੰਦੀ ਸਿੰਘ ਜਿਹੜੇ ਜੇਲ੍ਹ 'ਚ ਹੈ, ਜਿਨ੍ਹਾਂ ਨੂੰ ਨਹੀਂ ਛੱਡਿਆ ਜਾ ਰਿਹਾ, ਦੂਜੇ ਪਾਸੇ ਸੌਦਾ ਸਾਧ ਜਿਹੜਾ ਗਿਆਰਾਂ ਵਾਰੀ ਪਰੋਲ ਤੇ ਆ ਗਿਆ ਹੈ, ਗਿਆਰਾਂ ਵਾਰੀ, ਜਿਹਦੇ ਕਰਕੇ ਹਰਿਆਣਾ ਸਰਕਾਰ ਨੇ ਇੱਕ ਨਵਾਂ ਹੀ ਕਾਨੂੰਨ ਬਣਾਤਾ ਹਰਿਆਣੇ ਦੇ ਵਿੱਚ ਉਹਨੂੰ ਜੇਲ੍ਹ ਚੋਂ ਬਾਹਰ ਕੱਢਣ ਵਾਸਤੇ। ਸਾਧ ਸੰਗਤ, ਸੌਦਾ ਸਾਧ ਦੇ ਇਸ਼ਾਰੇ ਤੇ ਮੌੜ ਬੰਬ ਕਾਂਡ ਹੋਇਆ, ਜਿਹੜਾ ਸਾਰੀ ਗੁੱਥੀ ਸੁਲਝੀ ਪਈ ਹੈ। ਸੱਤ ਜਣੇ ਸ਼ਹੀਦ ਹੋਏ, ਛੇ ਬੱਚੇ, ਇੱਕ ਭਿਖਾਰੀ, ਪਰ ਉਹਨੂੰ ਨਹੀਂ ਫੜਿਆ ਜਾ ਰਿਹਾ। ਸਾਰਾ ਕੁਝ ਕਲੇਰ ਨੇ ਵੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗਵਾਹੀ ਦਿੱਤੀ ਹੈ ਬੇਅਦਬੀ ਬਾਰੇ, ਉਹ ਸਾਰੇ ਤਾਰ ਖੁੱਲ ਕੇ ਸੌਦੇ ਸਾਧ ਦੇ ਡੇਰੇ ਤੱਕ ਗਏ ਐ, ਵਿੱਚ ਹੀ ਉਹਦੇ ਆਹੀ ਕੇਸ ਖੁੱਲਿਆ ਹੈ। ਆ ਕੇਸ ਖੁੱਲਣ ਦੇ ਬਾਵਜੂਦ ਵੀ ਭਗਵੰਤ ਮਾਨ ਸਰਕਾਰ ਉਹਨੂੰ ਫੜਨ ਦਾ ਆਰਡਰ ਨਹੀਂ ਦਿੰਦੀ। ਕਿਉਂ? ਸਿਰਫ ਵੋਟਾਂ ਕਰਕੇ। ਇਸ ਲਈ ਸਾਧ ਸੰਗਤ, ਆਪਾਂ ਨੂੰ ਇਹ ਸਰਕਾਰ ਨੂੰ ਅਲਟੀਮੇਟਮ ਦੇਣਾ ਚਾਹੀਦਾ ਹੈ, ਜੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਸੌਦੇ ਸਾਧ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਅਸੀਂ ਵੀ, ਆਪਾਂ ਨੂੰ ਵੀ ਕੋਈ ਸੰਘਰਸ਼ ਦੀ ਤਿਆਰੀ ਕਰਨੀ ਚਾਹੀਦੀ ਹੈ ਕਿ ਜਿਹੜੇ ਸੱਤ ਮਾਸੂਮ ਬੱਚੇ ਮਰੇ ਹੈ, ਉਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਸਾਧ ਸੰਗਤ, ਬਾਕੀ ਮੈਨੂੰ ਲੱਗਦਾ ਹੈ ਵੀ ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ, ਸੰਗਤ ਪਿਆਸੀ ਭੁੱਖੀ ਤਿਹਾਈ ਬੈਠੀ ਹੈ। ਬਾਕੀ ਸਾਧ ਸੰਗਤ ਜੀ, ਮੈਂ ਆਪ ਸਭ ਤੋਂ ਇੱਕ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣ ਵਾਲੀਆਂ ਹੈ, ਇਸ ਦੇ ਲਈ ਆਪਾਂ ਨੂੰ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਵੋਟਾਂ ਬਣਾਓ ਤਾਂ ਕਿ ਆਪਾਂ ਇਹਨਾਂ ਪਖੰਡੀਆਂ ਤੋਂ ਵੀ ਸ਼੍ਰੋਮਣੀ ਕਮੇਟੀ ਛੁਡਾ ਸਕੀਏ। ਬਾਕੀ ਸਾਧ ਸੰਗਤ, ਜੇ ਕੋਈ ਬੋਲਦੇ ਤੋਂ ਕੋਈ ਗਲਤੀ ਹੋ ਗਈ ਹੋਵੇ, ਆਪਣਾ ਬੱਚਾ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।